ਹੜ੍ਹ ਪੀੜਤਾਂ ਲਈ ਲੋਕ ਸੇਵਾ ਤਾਂ ਬੜੀ ਬੜੀ ਦੂਰ ਤੋਂ ਲੈ ਕੇ ਆ ਰਹੇ ਨੇ, ਪਰ ਹੁਣ ਜਿਸ ਤਰ੍ਹਾਂ ਕਈ ਲੋਕ ਜਮ੍ਹਾਂਖੋਰੀ ਤੇ ਉਤਰ ਆਏ ਹਨ, ਉਸ ਤੋਂ ਸੇਵਾਦਾਰ ਵੀ ਦੁਖੀ ਅਤੇ ਨਾਰਾਜ਼ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ।
ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਤੇ ਡੇਰਾ ਬਾਬਾ ਨਾਨਕ ਦੇ ਕੋਲ, ਪਿੰਡ ਮਾਨਾ ਕੋਲ। ਇੱਥੇ ਲੋਕ ਸੇਵਾ ਕਰਨ ਆਏ ਨੇ, ਪਰ ਉਹ ਕਹਿ ਰਹੇ ਨੇ ਕਿ ਬਹੁਤ ਲੋਕ ਧੱਕਾ ਕਰ ਰਹੇ ਨੇ। ਸਾਡੇ ਨਾਲ ਨੌਜਵਾਨ ਮੌਜੂਦ ਨੇ, ਕਿੱਥੋਂ ਆਏ ਨੇ ਤੇ ਕਿਹਦੀ ਸੇਵਾ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਭਾਈ ਰੋਮੀ ਬਾਜਵਾ ਜੀ।
ਕਿਸ ਜਗ੍ਹਾ ਤੋਂ ਆਏ ਵੀਰ ਜੀ?
ਭਾਜੀ ਗੁਰਦਾਸਪੁਰ ਤੋਂ ਆਏ ਹਾਂ ਜੀ।
ਕੀ ਕੀ ਸੇਵਾ ਕਰ ਰਹੇ ਹੋ ਬਾਈ ਜੀ ਇੱਥੇ?
ਸੇਵਾ ਭਾਜੀ ਕੰਬੋ ਲਿਆਂਦਾ ਸੀ ਪੂਰਾ ਪੈਕ ਕਰਕੇ ਜੀ, ਜੋ ਵੀ ਹੈਗਾ ਸੀ ਸੁੱਕੀ ਰਸਦੀ ਸਾਰੀ ਜੀ।
ਜੀ।
ਹਾਂਜੀ।
ਜਿਵੇਂ ਕਿ?
ਜਿਵੇਂ ਭਾਜੀ ਖੰਡ ਹੀ, ਚਾਵਲ ਹੀ ਜੀ, ਦਾਲਾਂ ਹੀ ਤੇ ਫਰਨੈਲ ਹੀ ਜੀ, ਲੂਣ ਹੀ, ਜੋ ਘਰੇਲੂ ਪਾਣੀ ਹੀ, ਸੈਂਟਰੀ ਪੈਡ ਹੀ, ਜੋ ਵੀ ਹੁੰਦਾ ਘਰੇਲੂ ਸਮਾਨ ਹੀ ਸਾਰਾ ਹੀ, ਖਾਣ ਪੀਣ ਦੀਆਂ ਰਸਤਾਂ ਹੀ, ਇਹ ਕੋਈ ਸਾਰਾ ਸਮਾਨ ਹੀ ਜੀ। ਭਾਜੀ ਬਹੁਤ ਜ਼ਿਆਦਾ ਲੁੱਟ ਹੋ ਰਹੀ ਹੈ ਜੀ। ਅਸੀਂ ਤੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੇਖੋ ਵੇਖੀ ਤੁਸੀਂ ਨਾ ਜੇ ਆਓ, ਕੋਈ ਥੋੜੇ ਦਿਨ ਰੁਕ ਜਾਓ, ਕਿਉਂਕਿ ਭਾਜੀ ਲੋੜਵੰਦ ਜਿਹੜੇ ਆ ਨਾ ਉਹਦੇ ਸਮਾਨ ਨਹੀਂ ਲੈਂਦੇ, ਤੇ ਜਿਹੜੇ ਦੂਜੇ ਲੋਕ ਹੈ ਨਾ ਉਹਨਾਂ ਨੇ ਕੋਈ ਜ਼ਿਆਦਾ ਨਹੀਂ ਤੇ ਸਾਲ-ਸਾਲ ਦਾ ਰਾਸ਼ਨ ਹੀ ਜਮ੍ਹਾਂ ਕਰ ਲਿਆ ਘਰਾਂ ਦੇ ਵਿੱਚ, ਸੜਕਾਂ ਦੇ ਉੱਤੇ ਗਰੋਹ ਬਣਾ ਕੇ ਖਲੋਤੇ ਆ। ਤੁਹਾਨੂੰ ਉਹ ਧੱਕੇ ਨਾਲ ਅੱਗੇ ਹੱਥ ਦੇ ਦੇ ਕੇ ਤੁਹਾਡੇ ਕੋਲ ਖੋਹ ਕੇ ਸਮਾਨ ਲੈ ਕੇ ਜਾਂਦੇ ਘਰਾਂ ਨੂੰ ਆਪਣਿਆਂ ਨੂੰ ਜੀ।
ਇੱਥੋਂ ਤੱਕ ਵੇਖਣ ਚ ਆਇਆ ਵੀ ਜਿਹੜੇ ਸੇਵਾਦਾਰ ਸੇਵਾ ਕਰਨ ਆਉਂਦੇ ਨੇ ਉਹਨਾਂ ਨੂੰ ਵੀ ਪਿੱਛੇ ਕਰ ਦਿੰਦੇ, ਆਪ ਹੀ ਮੂਹਰੇ ਹੋ ਜਾਂਦੇ।
ਭਾਜੀ ਉਹ ਆਪ ਟਰਾਲੀਆਂ 'ਚ ਵੜ ਜਾਂਦੇ ਆ, ਬੱਚੇ ਉਹਨਾਂ ਦੇ, ਜਨਾਨੀਆਂ ਉਹਨਾਂ ਦੀਆਂ ਨੇ, ਉਹ ਸੜਕ ਪਾਰ ਕਰਨ ਲੱਗੇ ਨਹੀਂ ਵੇਂਹਦੇ ਵੀ ਅਸੀਂ ਕਿਸੇ ਦੇ ਥੱਲੇ ਨਾ ਆ ਜਾਈਏ, ਕਿਸੇ ਦਾ ਨੁਕਸਾਨ ਨਾ ਹੋ ਜੇ। ਜਿੰਨੀ ਉਹਨਾਂ ਨੇ ਲੁੱਟ ਪਾਈ ਹੈ ਨਾ ਭਾਜੀ, ਇਹਦੇ ਬਾਰੇ ਪ੍ਰਸ਼ਾਸਨ ਨੂੰ ਵੀ ਕੋਈ ਸੋਚਣਾ ਚਾਹੀਦਾ ਵੀ ਉਹ ਰਾਹ ਦੇ ਵਿੱਚ ਹੀ ਬੰਦਿਆਂ ਨੂੰ ਲੁ- ਅਹ ਰੋਕੇ ਤੇ ਇਹਨਾਂ ਬਾਰੇ ਜਾਗਰੂਕ ਕਰੇ ਵੀ ਇਹ ਜਿਹੜਾ ਸਾਰਾ ਸਮਾਨ ਹੈ ਨਾ ਤੁਹਾਡਾ, ਇਹਦੀ ਬੇਕਦਰੀ ਹੋਣ ਡਈ ਹੈ ਜੀ, ਇਹ ਲੋੜਵੰਦਾਂ ਤੱਕ ਨਹੀਂ ਜਾ ਰਿਹਾ, ਇਹ ਜਿੰਨਾ ਪਹੁੰਚਣਾ ਹੀ ਪਹੁੰਚ ਗਿਆ ਦਾ ਜੀ।
ਇਹ ਆਪਣੇ ਜਿਹੜੀ ਸੇਵਾ ਤੁਸੀਂ ਕਹਿ ਰਹੇ ਹੋ ਹੁਸ਼ਿਆਰਪੁਰ ਤੋਂ ਆਈ ਹੈ ਜੀ?
ਹਾਂਜੀ ਹਾਂਜੀ ਭਾਜੀ, ਹੁਸ਼ਿਆਰਪੁਰ ਤੋਂ ਆਈ ਸੀ ਜੀ, ਉੱਥੋਂ ਦੇ ਬੰਦੇ ਉਹਨਾਂ ਨੇ ਭਾਜੀ ਭੇਜੀ ਸੇਵਾ, ਤੇ ਅਸੀਂ ਤੇ ਭਾਜੀ ਗਏ ਹਾਂ ਅੱਗੇ ਵੇਖਣ, ਤੇ ਪਰ ਬਹੁਤ ਇਹਦਾ ਨਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿੰਨਾ ਤੱਕ ਪਹੁੰਚਣੀ ਸੀ ਉਹਨਾਂ ਤੱਕ ਪਹੁੰਚ ਗਈ ਦੀ ਹੈ, ਹੁਣ ਕੋਈ ਫਾਇਦਾ ਨਹੀਂ ਹੈਗਾ ਇਹ ਸੇਵਾ ਭੇਜਣ ਦਾ। ਅਜੇ ਪੰਜ ਸੱਤ ਦਿਨ ਥੋੜੀ ਵੇਟ ਕਰੋ, ਫੇਰ ਵੇਖੋ ਜਿਹੜੀ ਚੀਜ਼ ਦੀ ਲੋੜ ਏ ਉਹ ਚੀਜ਼ ਉਹਨਾਂ ਤੱਕ ਪਹੁੰਚਾਓ।
ਭਾਈ ਕੀ ਨਾਂ ਜੀ ਆਪਣਾ ਜੀ?
ਸ਼ਮਸ਼ੇਰ ਸਿੰਘ, ਸਰਪੰਚ ਪਿੰਡ ਕੋਟ ਮੋਹਨ ਲਾਲ।
ਕੋਟ ਮੋਹਨ ਲਾਲ।
ਹਾਂਜੀ।
ਜੀ ਸੇਵਾ ਕਰਨ ਆਏ ਨਾਲ ਜੀ?
ਬਿਲਕੁਲ ਜੀ, ਬਿਲਕੁਲ।
ਤੇ ਕਿਵੇਂ ਦੀ ਲੱਗੀ ਸੇਵਾ ਜੀ?
ਸੇਵਾ ਭਾਜੀ ਹੈ ਤੇ ਚਲੋ ਵਧ- ਜਿਹੜੀ ਸੇਵਾ ਸੇਵਾ ਤੇ ਵਧੀਆ ਹੁੰਦੀ ਆ, ਪਰ ਗੱਲ ਇਦਾਂ ਵਾ ਕਿ ਲੋਕੀ ਸੇਵਾ ਨਹੀਂ ਸਮਝਣ ਦੇ, ਧੱਕੇ ਨਾਲ ਇੱਕ ਦੂਜੇ ਕੋਲ ਚੀਜ਼ਾਂ ਖੋਹਣ ਡੇ ਨੇ। ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਚੀਜ਼ ਪਹੁੰਚਣ ਨਹੀਂ ਡਈ। ਬਾਕੀ ਸਾਰੇ ਹੀ ਜਿੰਨੇ ਮੇਰੇ ਵਰਗੇ ਰੋਡ ਤੇ ਖਲੋਤੇ ਨੇ, ਖੋਹ ਮਖਾਈ ਕਰਨ ਡੇ ਨੇ ਸਾਰੇ। ਮੈਂ ਤੇ ਇਹੋ ਹੀ ਕਹਾਂਗਾ ਸਾਰੇ ਜਿੰਨੇ ਵੀ ਮੇਰੇ ਵੀਰ ਜਿੰਨੇ ਵੀ ਬਾਹਰੋਂ ਆਉਂਦੇ ਨੇ, ਇਹ ਨਾ ਆਉਣ, ਅਜੇ ਕੋਈ ਚੀਜ਼ ਦੀ ਲੋੜ ਨਹੀਂ ਜੀ ਹੈਗੀ ਇੱਥੇ। ਜਦੋਂ ਲੋੜ ਪਏਗੀ ਫਿਰ ਅੱਜ ਤੋਂ ਕੋਈ ਦਸ ਪੰਦਰਾਂ ਦਿਨ ਬਾਅਦ ਆ ਕੇ ਵਿਜ਼ਿਟ ਕਰਨ। ਜਿੱਦਾਂ ਕਿ ਲੋਕਾਂ ਦੀਆਂ ਪੈਲੀਆਂ ਪੱਧਰੀਆਂ ਕਰਨ ਵਾਲੀਆਂ ਵਾ, ਕਿਸੇ ਨੂੰ ਬੀਜ ਮਿਲ ਜੇ, ਖਾਦ ਮਿਲ ਜੇ, ਇਹੋ ਜਿਹੀ ਸਹਾਇਤਾ ਕੋਈ ਦੇ ਸਕਦਾ ਤੇ ਬਾਅਦ ਚ ਦੇ ਦੇ। ਜੇ ਆਖੋ ਕਿ ਤੁਸੀਂ ਸੌਦਾ, ਸੌਦੇ ਦੀ ਲੋੜ ਨਹੀਂ ਜੀ ਹੈਗੀ। ਕੱਲ੍ਹ ਸਾਡੇ ਹੁਸ਼ਿਆਰਪੁਰ ਤੁਹਾਡੀ ਸੰਗਤ ਸੀ, ਹਰ ਸਾਲ ਉਹ ਇੱਥੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਆਉਂਦੇ ਆ ਤੇ ਉਹਨਾਂ ਨਾਲ ਸਾਡੇ ਇਦਾਂ ਹੀ ਮਿਲਾਪ ਹੋ ਗਏ ਤੇ ਉਹਨਾਂ ਨਾਲ ਵਾਹ ਪਿਆਰ ਬਣ ਗਿਆ ਸਾਡਾ। ਹਰ ਸਾਲ ਸਾਡੇ ਕੋਲ ਆਉਂਦੇ ਆ, ਉਹ ਦਸ ਟਰਾਲੀਆਂ ਰਾਸ਼ਨ ਦੀਆਂ ਲੈ ਕੇ ਗਏ ਆਏ ਤੇ ਵਿਚਾਰੇ ਖੱਪ ਗਏ, ਇੱਕ ਦੋ ਟਰਾਲੀਆਂ ਨਾਲ ਵੰਡੀਆਂ, ਬਾਕੀ ਉਹ ਵਾਪਸ ਲੈ ਕੇ ਗਏ। ਬਾਅਦ ਚ ਕੁਝ ਟਰਾਲੀਆਂ ਸਾਡੇ ਕੋਲ ਛੱਡ ਗਏ। ਉਹ ਸਾਨੂੰ ਕਹਿੰਦੇ ਕਿ ਇਹਨਾਂ ਨੂੰ ਤੁਸੀਂ ਸਹੀ ਟਿਕਾਣੇ ਪਹੁੰਚਾ ਦਿਓ। ਅਸੀਂ ਵੀ ਕੋਸ਼ਿਸ਼ ਕੀਤੀ ਆ ਕਿ ਸਹੀ ਟਿਕਾਣੇ ਪਹੁੰਚ ਜਾਣ, ਪਰ ਲੋਕ ਤੇ ਤੁਹਾਡੇ ਸਾਹਮਣੇ ਹੀ ਆ, ਸਿੱਧੀ ਗੁੰਡਾਗਰਦੀ ਚੱਲਣ ਡਈ ਆ, ਫੜ ਫੜ ਕੇ ਧੱਕੇ ਨਾਲ ਖੋਹਣ।
ਸੁਣਨ 'ਚ ਇਹ ਵੀ ਹੈ ਵੀ ਲੋਕਾਂ ਨੇ ਛੇ ਛੇ ਮਹੀਨੇ, ਸਾਲ ਸਾਲ ਦਾ ਰਾਸ਼ਨ ਵੀ ਕਈ ਕਹਿੰਦੇ ਇਕੱਠਾ ਕਰ ਲਿਆ ਜੀ।
ਬਿਲਕੁਲ ਜੀ ਬਿਲਕੁਲ, ਸਾਲ ਸਾਲ ਦਾ ਰਾਸ਼ਨ ਕਰ ਲਿਆ ਜੀ, ਇੱਕ ਇੱਕ ਸਾਲ ਦਾ ਲੋਕ ਹਰ ਬੰਦੇ ਨੇ ਰਾਸ਼ਨ ਇਕੱਠਾ ਕਰ ਲਿਆ ਵਾ। ਤੇ ਬਾਕੀ ਨਹੀਂ ਚਾਹੀਦਾ ਇਹਨਾਂ ਨੂੰ। ਵੇਖੋ, ਜਿੱਦਾਂ ਜਿਹੜਾ ਬੰਦੇ ਨੂੰ ਲੋੜ ਹੈ ਜਿਸ ਚੀਜ਼ ਦੀ ਉਹ ਲਏ। ਅਸੀਂ ਹਰ ਚੀਜ਼ ਵੇਖੋ, ਹਰ ਕਰਿਆਨੇ ਦੀ ਕੋਈ ਆਈਟਮ ਨਹੀਂ ਜਿਹੜੀ ਇਹਦੇ ਵਿੱਚ ਨਹੀਂ, ਰਜਾਈਆਂ, ਫਿਰ ਬੈੱਡ, ਗੱਦੇ, ਸਾਰੀਆਂ ਚੀਜ਼ਾਂ ਲੈ ਕੇ ਆਏ ਹਾਂ। ਪਰ ਹੁਣ ਇੱਥੇ ਸਮਝ ਨਹੀਂ ਲੱਗਦੀ, ਇੱਕ ਗੱਦੀ ਇੱਕ ਜਣੇ ਨੂੰ ਦੇਣ ਲੱਗੀ ਤਾਂ ਸਾਰੇ ਖੋਹਣ ਲੱਗ ਪੈਂਦੇ ਨੇ। ਕਰੇ ਕੀ ਬੰਦਾ?
ਤਾਂ ਲੱਗਦਾ ਨਹੀਂ ਵੀ ਇਹਦੇ ਨਾਲ ਮਤਲਬ ਆਪਣੇ ਇਲਾਕੇ ਦੀ ਬਦਨਾਮੀ ਵੀ ਹੋ ਰਹੀ ਹੈ ਜੀ?
ਬਿਲਕੁਲ ਜੀ ਬਿਲਕੁਲ, ਸਾਡੀ ਕੌਮ ਦੀ ਬਦਨਾਮੀ ਹੈ। ਜਦੋਂ ਲੋਕੀ ਇੱਕ ਦੂਜੇ ਕੋਲ ਧੱਕੇ ਨਾਲ ਖੋਹਣਗੇ ਚੀਜ਼ਾਂ ਤੇ ਫਿਰ ਬਦਨਾਮੀ ਤੇ ਹੈ ਹੀ ਆ। ਜਿਸ ਬੰਦੇ ਦੀ ਲੋੜ ਆ ਉਹ ਵਿਚਾਰਾ ਘਰੋਂ ਨਹੀਂ ਨਿਕਲਦਾ, ਤੇ ਜੇ ਘਰੋਂ ਨਿਕਲਦਾ ਤੇ ਮੇਰੇ ਵਰਗੇ ਪਹਿਲਾਂ ਕੈਮਰਾ ਕੱਢ ਲੈਂਦੇ ਆ। ਉਹ ਲੋਕੀ ਇਸ ਗੱਲੋਂ ਵੀ ਡਰਦੇ ਨੇ ਕਿ ਯਾਰ ਫੋਟੋ ਇੱਕ ਇਹ ਰਾਸ਼ਨ ਦੀ ਤੇ ਚੱਲ ਛੇ ਮਹੀਨੇ ਤੋਂ ਬਾਅਦ ਕੰਮ ਸੈੱਟ ਹੋ ਜਾਏਗਾ।
ਕਿਉਂਕਿ ਅੱਜ ਦੀ ਡੇਟ ਤੱਕ ਵੀ ਕਈ ਉਹ ਲੋਕ ਨੇ ਜਿਨ੍ਹਾਂ ਤੱਕ ਕੋਈ ਵੀ ਬੰਦਾ ਨਹੀਂ ਪਹੁੰਚ ਕਰ ਸਕਿਆ।
ਬਿਲਕੁਲ ਜੀ ਬਿਲਕੁਲ, ਪਹੁੰਚ ਕਰ ਹੀ ਨਹੀਂ ਨਾ ਸਕਦਾ। ਵੇਖੋ, ਜਿਸ ਬੰਦੇ ਨੂੰ ਕੋਈ ਕਿਲੋ ਖੰਡ ਦੀ ਲੋੜ ਹੈਗੀ ਆ ਤੇ ਖੰਡ ਖੰਡ ਦੇਣ ਲੱਗਿਆ ਪਹਿਲਾਂ ਕੈਮਰਾ ਕੱਢ ਕੇ ਲੋਕੀ ਬਹਿ ਜਾਂਦੇ ਆ। ਤੇ ਜੇ ਦੋ ਬੰ- ਦੋ ਦਿਨ ਬੰਦਾ ਨਾ ਖੰਡ ਖਾਏਗਾ ਤਾਂ ਵੀ ਸਰ ਜਾਏਗਾ, ਤੇ ਜਿਹੜੀ ਫੋਟੋ ਆ ਉਹ ਤੇ ਵਾਇਰਲ ਹੋ ਗਈ ਤੇ ਫਿਰ।
ਕਈ ਲੋਕ ਵੈਸੇ ਇਸ ਨਾਲ ਮਤਲਬ ਆਪਣੇ ਹੱਕ ਮਹਿਸੂਸ ਕਰਦੇ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ, ਜਿਹੜੇ ਕਰਦੇ ਉਹ ਤੇ ਕਰਦੇ ਆ। ਬਿਲਕੁਲ ਜੀ ਬਿਲਕੁਲ। ਖਾ- ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡੀ ਕੌਮ ਜਿਹੜੀ ਹੈ ਨਾ, ਜਿਹੜੇ ਜਿੱਦਾਂ ਹੁਣ ਸੇਵਾ ਲੈ ਕੇ ਲੋਕ ਆਉਂਦੇ ਨੇ, ਉਹ ਆ ਉਹ ਉੱਥੋਂ ਤੱਕ ਤਾਂ ਰਾਸ਼ਨ ਪਹੁੰਚਣ ਨਹੀਂ ਡਿਆ।
ਨਹੀਂ ਪਹੁੰਚਿਆ।
ਇਹ ਹੁਣ ਜਿਹੜੀ ਲਾਗੇ ਦੇ ਛੋਟੀਆਂ ਜਿੱਦਾਂ ਕਹਿ ਦਿੰਦੇ ਕਿ ਤੁਸੀਂ ਜਾਂ ਇਹ ਧੱਕੇ ਨਾਲ ਲੁੱਟਦੇ ਹੈਗਾ ਬਾਕੀ।
ਧੱਕਾ ਕਰ ਧੱਕਾ ਕਰ ਤੁਹਾਡੇ ਕਹਿੰਦਾ
ਬਿਲਕੁਲ ਬਿਲਕੁਲ ਧੱਕਾ ਹੁੰਦਾ ਜੀ ਬਿਲਕੁਲ। ਮੈਂ ਤਾਂ ਇਹੋ ਹੀ ਕਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਕੋਈ ਭੈਣ ਭਰਾ ਲੈ ਕੇ ਆਉਣਾ ਕੁਛ ਵੀ ਕਿਸੇ ਨੇ ਤੇ ਉਹ ਅੱਜ ਤੋਂ ਦਸ ਦਿਨ ਬਾਅਦ ਆਏ।
ਦਸ ਦਿਨ ਬਾਅਦ।
ਹਾਂ, ਅਜੇ ਕੋਈ ਲੋੜ ਨਹੀਂ ਜੀ ਹੈਗੀ, ਤੇ ਨਾ ਲੈ ਕੇ ਆਏ ਤੇ ਵਧੀਆ ਰਹੇਗਾ।
ਸੋ ਇਹ ਸਨ ਸੇਵਾਦਾਰ ਜੋ ਗੁਰਦਾਸਪੁਰ ਤੇ ਹੁਸ਼ਿਆਰਪੁਰ ਤੋਂ ਸਮਾਨ ਲੈ ਕੇ ਆਏ ਸੀਗੇ, ਪਰ ਇਹਨਾਂ ਦਾ ਕਹਿਣਾ ਕਿ ਇਸ ਟਾਈਮ ਲੁੱਟ ਹੋ ਰਹੀ ਹੈ। ਤੇ ਉਹਨਾਂ ਦੀ ਅਪੀਲ ਆ ਕਿ ਕੋਈ ਵੀ ਜਿਹੜਾ ਸੇਵਾਦਾਰ ਕਰਨ ਆ ਰਿਹਾ, ਉਹ ਘੱਟੋ ਘੱਟ ਦਸ ਦਿਨ ਇਹ ਸੇਵਾ ਨਾ ਲੈ ਕੇ ਆਵੇ। ਬਣੇ ਰਹੋ KALANAUR POST NEWS ਨਾਲ। ਧੰਨਵਾਦ।